ਲੋ ਜੀ ਬਾਈ, ਆਪਣੇ ਕੋਲ ਸੁਪਰ ਸੀਡਰਾਂ ਦਾ ਸਟਾਕ ਵੀ ਆ ਗਿਆ ਜੀ ਅੱਜ, ਤੇ ਦੋ ਪੀਸ ਮੰਗਾਏ ਨੇ ਫਿਲਹਾਲ ਜੀ ਆਪਾਂ ਨੇ। ਉਹਦੇ ਵਿੱਚੋਂ ਇੱਕ ਤਾਂ ਬਾਈ ਦੇਣਾ ਹੀ ਆਪਾਂ ਨੇ। ਤੇ ਆਜੋ ਬਾਈ, ਦਿਖਾ ਦਈਏ ਮਾੜਾ ਜਿਹਾ। ਆ ਜਾ ਵੀਰੇ, ਅੱਗੇ ਨੂੰ ਆ ਜਾ ਮਾੜਾ ਜਿਹਾ।
ਸੱਤ ਸੱਤ ਫੁੱਟ ਦੇਣਾ, ਅੱਠ।
ਇਹ ਬਾਈ ਅੱਠ ਫੁੱਟ ਹੈ, ਠੀਕ ਆ, ਪੂਰਾ ਟੌਪ ਮਾਡਲ ਦੇ ਵਿੱਚ ਹੈ ਜੀ ਇਹ। ਤੇ ਸੱਠ ਬਲੇਡ ਨੇ ਇਹਦੇ, ਠੀਕ ਹੈ ਜੀ, ਸੱਠ ਬਲੇਡ ਹੈ।
ਸੱਠ।
ਤੇ ਆਹ ਇਹਦਾ ਬਾਈ ਜਿਹੜੀਆਂ ਆਪਣਾ ਇੱਕ ਬਾਈ ਬਾਹਰ ਗਿਰਦੇ ਕਰੇ ਮੈਂ ਇਹਦੇ, ਠੀਕ ਹੈ ਜੀ।
ਇਹਦਾ ਹੁੰਦੇ ਆ।
ਕਹਿੰਦੇ ਵੀ ਵੇਟ ਦੇਖੀ ਕਿੰਨਾ ਵੀਰੇ ਇਹ 'ਚ?
ਵੇਟ ਹੈ ਇਹਦਾ ਦਸ ਚਾਲੀ, ਦਸ ਕੁਆਂਟਲ ਚਾਲੀ ਕਿਲੋ।
ਥੱਲੋਂ ਦਿਖਾ ਵੀਰੇ ਮਾੜਾ ਜਿਹਾ ਬਲੇਡ ਬਲੂਡ ਚੰਗੀ ਤਰ੍ਹਾਂ। ਪੂਰੇ ਫੁੱਲ ਬਾਈ ਹੈਵੀ ਬਲੇਡ ਨੇ ਇਹ ਬਾਈ, ਇਹਨਾਂ ਦੇ ਆਪ ਦੇ ਹੀ ਨੇ ਗੁਰਬਾਜ ਵਾਲਿਆਂ ਦੇ, ਠੀਕ ਹੈ ਜੀ। ਤੇ ਬਾਕੀ ਆ ਵੀ ਬਾਈ ਬਹੁਤ ਪੂਰਾ ਐਨ ਵਧੀਆ ਮਟੀਰੀਅਲ ਯੂਜ਼ ਕੀਤਾ ਹੋਇਆ, ਠੀਕ ਹੈ ਜੀ। ਤੇ ਵਜਨ ਕਿੰਨਾ ਵੀਰੇ?
ਦਸ ਕੁਆਂਟਲ ਚਾਲੀ ਕਿਲੋ।
ਦਸ ਕੁਇੰਟਲ ਚਾਲੀ ਕਿਲੋ। ਆਪਣਾ ਜਿਹੜਾ ਅੱਠ ਫੁੱਟੇ ਦਾ weight ਆ ਬਾਈ ਦਸ ਕੁਇੰਟਲ ਚਾਲੀ ਕਿਲੋ ਆ।
ਵਜਨ
ਤੇ ਇਹ ਖੋਲ੍ਹਣਾ ਬਹੁਤ ਸੌਖਾ ਬਾਈ ਇਹ। ਉਰੋਂ ਸਿਰਫ ਆਪਾਂ ਨੇ ਆਹ ਪਿੰਨ ਕੱਢਣੀ ਆ।
ਚਾਰੇ ਨਾਟ ਹੈ, ਇੱਕ ਆਹ ਆਹ ਇੱਕ ਆਹ ਆਹ ਤੇ ਇੱਕ ਪੱਤੀ ਪਿੰਨ।
ਹੂੰ ਹਾਂ, ਸਿਰਫ ਆਹ ਪਿੰਨ ਕੱਢਣੀ ਆ। ਹਾਂ, ਇੱਕ ਪਿੰਨ ਕੱਢਣੀ ਆ, ਠੀਕ ਹੈ ਜੀ।
ਪਿੱਛੇ ਦੇ ਤਾਂ ਖੁੱਲ ਖੁੱਲੇ ਜਾਂਦਾ ਵੈਸੇ ਆਪ ਇਹ।
ਹਾਂ, ਪਿੱਛੇ ਨੂੰ ਆ ਜਾਓ ਤੇ ਪਿੱਛੋਂ ਦਿਖਾ ਦੇ ਬਾਈ। ਇੱਕ ਰੂਲਾ ਸਰ, ਦੋ ਰੂਲੇ ਆਉਂਦੇ, ਇੱਕ ਰੂਲਾ ਤਾਂ ਅੰਦਰ ਹੁੰਦਾ ਬਾਈ। ਜੇ ਇਹਨੂੰ ਫੱਟਾ ਲਾਉਣਾ ਬਾਈ, ਫੱਟਾ ਲਾਉਣਾ ਵੀ ਬਹੁਤ ਸੌਖਾ, ਠੀਕ ਹੈ ਜੀ।
ਫੱਟਾ।
ਹਾਂ, ਫੱਟਾ ਲਾਉਣਾ ਬਹੁਤ ਸੌਖਾ ਇਹਨੂੰ ਬਾਈ, ਇੱਥੋਂ ਖੁੱਲ੍ਹ ਕੇ ਇਹਨੂੰ ਫੱਟਾ ਲੱਗ ਜਾਂਦਾ। ਆਪਾਂ ਰੋਟਾਵੇਟਰ ਦਾ ਵੀ ਇਹਦੇ ਨਾਲ ਪੂਰਾ ਵਧੀਆ ਕੰਮ ਲੈ ਸਕਦੇ ਹਾਂ, ਠੀਕ ਹੈ ਜੀ। ਬਾਕੀ ਪਿੱਛੇ ਰੂਲਾ ਤੇ ਆਹ ਉੱਪਰ ਰੂਲੇ ਉੱਤੇ ਸਪੋਰਟ ਲਾਈ। ਬਾਕੀ ਬਾਈ ਇਹਦੀ ਬਾਕੀ ਅਸੈਸਰੀ ਜਿਹੜੇ ਆਪਣੇ ਸਪਰਿੰਗ ਵਗੈਰਾ ਉਹ ਉਹ ਆਪਾਂ ਕੱਸਣੇ ਆ ਪਿੱਛੇ ਨਾ।
ਸਪਰਿੰਗ ਤਾਂ ਦੋਹੇ ਆ ਵੈਸੇ ਨਾ, ਇੱਕ ਇੱਥੇ ਕਸ ਹੋਣਾ ਤੇ ਇੱਕ ਇੱਥੇ।
ਹਾਂ ਹਾਂ, ਤੇ ਪਿੱਛੇ ਤੇ ਕਰਨ ਵੀਰ ਆ ਵੀਰੇ ਸੱਤ ਫੁੱਟ ਆ ਆਪਣਾ, ਠੀਕ ਆ।
ਅੱਛਾ।
ਇਹਦੇ ਵਿੱਚ ਚੁਰੰਜਾ ਬਲੇਡ ਨੇ ਤੇ ਬਾਕੀ ਦਾ ਤਕਰੀਬਨ ਸੇਮ ਹੀ ਆ ਬਾਈ। ਇੱਕ ਪੂਰੇ ਦਾ ਬਾਹਰ ਆ ਦੇਖੋ, ਠੀਕ ਹੈ ਜੀ।
ਇਹਦੇ ਮੈਂ ਵਜਨ
ਸਾਡੇ ਸ਼ਕਤੀਮਾਨ ਵਾਲੇ ਬਾਈ ਆ ਗਏ, ਜਸ਼ਨ ਬਾਈ ਆ ਗਿਆ ਸਾਡਾ।
ਨੌ ਕੁਆਂਟਲ ਪੰਤਾਲੀ ਕਿੱਲੋ ਵਜਨ ਹੈ ਇਹਦੇ ਮੈਂ ਸੱਤ ਫੁੱਟ ਨੂੰ ਨੌ ਕੁਆਂਟਲ ਪੰਤਾਲੀ ਕਿੱਲੋ,
ਹਾਂ, ਕਿੰਨਾ ਇਹ 'ਚ? ਨੌ ਕੁਇੰਟਲ ਪੰਤਾਲੀ ਕਿੱਲੋ weight ਬਾਈ। ਵਜਨ ਤਾਂ ਤਕਰੀਬਨ ਹੋ ਹੀ ਜਾਂਦਾ ਇਹਨਾਂ 'ਚ। ਰੋਟਾਵੇਟਰ ਦਾ ਉਹੀ ਅੱਠ ਫੁੱਟ ਦਾ ਪੰਜ ਕੁਇੰਟਲ ਚੌਦਾਂ ਕਿਲੋ weight ਆ, ਪੰਜ ਚਾਲੀ ਪੰਤਾਲੀ।
ਚਾਰ ਕੁਆਂਟਲ ਚਾਲੀ ਕਿੱਲੋ ਸੱਤ ਫੁੱਟ ਦਾ।
ਹੂੰ ਤੇ ਬਾਕੀ ਬਾਈ ਕਈਆਂ ਦੇ ਆਹ ਪੋਰ ਜਿਹੜਾ ਅੰਦਰ ਆਉਂਦਾ ਹੈ, ਵਿੱਚ ਹੁੰਦਾ, ਇਹਦਾ ਬਾਹਰ ਹੈ, ਠੀਕ ਹੈ ਜੀ। ਤੇ ਆਹ ਗੇਅਰ ਬਾਈ ਪਹਿਲਾਂ ਇਹਨਾਂ ਨੂੰ ਇੱਥੇ ਜਿਹੜੇ ਪਹਿਲਾਂ ਆਏ ਨਾ ਵਿੱਚ ਪਹਿਲਾਂ ਚੈਨ ਸਿਸਟਮ ਹੁੰਦਾ ਤਾ, ਹੁਣ ਇਹ 'ਚ ਗਰਾਰੀ ਵਾਲਾ ਸਿਸਟਮ ਆ ਗਿਆ। ਯਾਰ ਆਹ ਪੈਪ ਪਤਾ ਨਹੀਂ ਕਾਹਦੇ ਲਾਈ ਵੀਰੇ।
ਸ਼ਕਤੀਮਾਨ ਵਾਲਾ ਦੱਸ ਗਿਆ।
ਅੱਛਾ, ਇਹ ਦੂਜੀ ਹਵਾ ਨਿਕਲਣ ਨੂੰ ਹੈ ਨਾ, ਹਵਾ ਨਿਕਲਣ ਵਾਸਤੇ ਬਾਈ ਗੇਅਰ ਦੀ, ਇਹ ਹਵਾ ਨਿਕਲਣ ਵਾਸਤੇ, ਠੀਕ ਹੈ।
ਹਾਂ ਹਵਾ ਇਹ
ਬਾਕੀ ਪਿੱਛੇ ਤੇ ਦਿਖਾ ਦੇ ਵੀਰੇ, ਆ ਜਾ।
ਇੱਥੋਂ ਸੈੱਟ ਹੁੰਦਾ ਨਾ।
ਲੋ ਜੀ, ਕਰੋ ਚੈੱਕ। ਪੂਰਾ ਬਾਈ ਮਟੀਰੀਅਲ ਮਟੂਰੀਅਲ ਜਿਹੜਾ ਆਹ ਜਿਹੜੀਆਂ ਆਹ ਡਿਸਕਾਂ ਲੱਗੀਆਂ ਹੋਈਆਂ ਪੂਰੇ ਵਧੀਆ ਕੁਆਲਿਟੀ ਦੀਆਂ, ਠੀਕ ਹੈ ਜੀ।
ਕਰਨਵੀਰ ਵੀਰੇ, ਜਿਹੜੇ ਬਾਹਰ ਨਹੀਂ ਹੈਗਾ ਆਪਣਾ ਪੋਰ, ਜਿਹੜਾ ਆਪਾਂ ਨੇ ਆ ਦੋ ਪੋਰ ਬਾਹਰ ਗਿਰਦੇ ਆ, ਉਹਦਾ ਨਾ ਆ ਉੱਪਰੋਂ ਬੰਦ ਕਰੀ ਹੋਈ ਆ।
ਹਾਂ,
ਜੇ ਆਪਾਂ ਨੇ ਮੰਨ ਕੇ ਚਲੋ ਉਹਦੇ ਵਿੱਚ ਨਹੀਂ ਪਾਉਣਾ ਨਾ, ਤਾਂ ਹਾਂ ਤਾਂ ਇੱਥੇ ਆਪਾਂ ਬੰਦ ਕਰ ਸਕਦੇ ਹਾਂ।
ਜੇ ਬਾਹਰ
ਠੀਕ ਆ, ਹਾਂ ਬਿਲਕੁਲ ਬਿਲਕੁਲ ਠੀਕ ਆ।
ਇਹ ਤਾਂ ਉੱਥੇ ਹੀ ਪੈਂਦਾ, ਖਾਲ ਵਾਲੀ ਸਾਈਡ ਪੈਂਦਾ, ਉਹ ਤਾਂ ਨਹੀਂ ਪੈਂਦਾ ਇਹ।
ਆ ਬਾਈ ਜਗਾੜ ਜੇ ਆਪਾਂ ਨੇ ਰੇਹ ਰੂ ਕੱਢਣਾ ਬਾਹਰ, ਠੀਕ ਆ, ਹਾਂ ਦੋਨੇ ਪਾਸੇ।
ਇਹ ਦੋਹੇ ਪਾਸੇ ਚਾਰ ਹੈ ਜੀ।
ਤੇ ਪੂਰਾ ਬਾਈ ਆ ਵੀ ਪੂਰਾ ਐਨ ਪੂਰਾ ਹੈਵੀ ਕੁਆਲਿਟੀ ਦਾ ਲੱਗਿਆ ਹੋਇਆ ਵਧੀਆ ਵਿੱਚ, ਠੀਕ ਆ। ਤੇ ਇੱਧਰ ਬਾਈ ਇਹਦਾ ਬੀਜ ਵਾਲਾ ਲਾਇਆ ਹੋਇਆ ਚਾਟਾ ਵੀ ਦਿਖਾ ਦੇ ਬਾਈ, ਆਹ ਸਾਰਾ ਕੁਝ ਦਿੱਤਾ ਹੋਇਆ ਤੇ ਕਿੰਨਾ ਕਿੱਥੇ ਖੋਲ੍ਹਣੀ ਆ, ਆਹ ਇਹਦੀ ਦਿੱਤੀ ਹੋਈ ਸੈਟਿੰਗ ਆ ਵੀ ਪੂਰਾ ਬਾਈ ਵਧੀਆ ਸਟੀਲ ਦਾ ਬਣਾ ਕੇ ਲਾਇਆ ਹੋਇਆ। ਇਹਦੇ 'ਤੇ ਸਾਰਾ ਕੁਝ ਦਿੱਤਾ ਵਾ ਜੀ।
ਵੈਸੇ ਲਿਖਿਆ ਹੋਇਆ ਹੈ, ਗ੍ਰਾਫ ਹੈਗਾ
ਅੱਠ ਫੁੱਟ ਦੀ ਇੰਨਾ ਜਾ ਕੇ ਇੱਥੇ ਨੇ ਇੰਨਾ ਬੀਜ ਪਾਉਣਾ, ਇੱਥੇ ਤਾਂ ਆਪਾਂ ਇਹਦੀ ਜਿਹੜੀ ਐਕੂਰੇਸੀ ਉਹ ਸੈੱਟ ਕਰ ਸਕਦੇ ਹਾਂ। ਤੇ ਉਹ ਆਪਾਂ ਜਿੱਦਾਂ ਵੀ ਹੋਊਗਾ ਤੇ ਵਨ ਪਿਸਟਲ ਜ਼ੀਰੋ ਪੁਆਇੰਟ ਤਿਰਾਸੀ ਕੇ ਜੀ ਅਪਰੋਕਸੀਮੇਟ, ਠੀਕ ਹੈ ਜੀ। ਬਾਕੀ ਬਾਈ ਰੇਟ ਬਾਰੇ ਥੋੜ੍ਹਾ ਚਾਨਣਾ ਪਾ ਦਿੰਦੇ ਆ ਜੀ। ਕਈ ਵੀਰ ਕਹਿੰਦੇ ਵੀ ਰੇਟ ਨਹੀਂ ਦੱਸਦੇ, ਰੇਟ ਆਪਾਂ ਦੱਸ ਦਿੰਦੇ ਹਾਂ, ਕੋਈ ਫਰਕ ਨਹੀਂ। ਜਿਹੜਾ ਅੱਠ ਫੁੱਟ ਦਾ ਰੇਟ ਆ ਜੀ ਉਹ ਹੈਗਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਜਿਹੜਾ ਸੱਤ ਫੁੱਟ ਦਾ ਰੇਟ ਹੈਗਾ ਜੀ ਉਹ ਹੈਗਾ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ, ਠੀਕ ਹੈ। ਦਸ ਹਜ਼ਾਰ ਦਾ ਫਰਕ ਹੈ ਬਾਈ ਦੋਨਾਂ ਦੇ ਰੇਟ ਦਾ, ਦੋ ਪੈਂਹਠ ਅਤੇ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ।
ਅਤੇ ਹੋਰ ਵੀ ਬਾਕੀ ਜਿੰਨੇ ਵੀ ਇੰਪਲੀਮੈਂਟ ਸਾਰੇ ਸੀ ਆਰ ਐਮ ਸਕੀਮ ਦੇ ਵਿੱਚ ਆਉਂਦੇ ਆ, ਜਿਵੇਂ ਕਿ ਮਲਚਰ ਹੋ ਗਿਆ, ਇਹਨਾਂ ਦਾ ਬੇਲਰ ਹੋ ਗਿਆ ਜੀ, ਅਤੇ ਦੋ ਤਿੰਨ ਮਸ਼ੀਨਾਂ, ਇੱਕ ਜਿਹੜੀ ਦੂਜੀ ਮਸ਼ੀਨ ਵੱਟਾਂ ਬਣਾਉਂਦੀ ਉਹ ਵੀ ਆਉਂਦੀ ਆ, ਅਤੇ ਹਾਂ ਜਿਹੜੀ ਡੋਲਾਂ ਲਿਪਦੀ ਆ, ਅਤੇ ਐਮ ਬੀ ਪਲਾਉ ਵੀ ਆਉਂਦੇ, ਬਾਕੀ ਸੰਦ ਸਾਰੇ ਹੀ ਆਉਂਦੇ ਨੇ ਤਕਰੀਬਨ, ਠੀਕ ਹੈ ਜੀ।
ਡੋਲਾਂ ਲਿਪਣੇ ਵਾਲੀ
ਕਿਸੇ ਨੇ ਕੋਈ ਹੋਰ ਸੰਦ ਵੀ ਲੈਣਾ ਹੈ ਤਾਂ ਉਹ ਵੀ ਜ਼ਰੂਰ ਕਨੈਕਟ ਕਰ ਸਕਦਾ ਜੀ, ਉਹ ਆਪਾਂ ਬਾਈ ਔਡਰ 'ਤੇ ਮੰਗਾਵਾਂਗੇ ਜਿੰਨੀ ਕੁ ਲੋੜ ਹੋਈ, ਠੀਕ ਹੈ। ਅਤੇ ਤੁਹਾਨੂੰ ਪਤਾ ਬਾਈ ਕੰਪੀਟੀਸ਼ਨ ਬਹੁਤ ਆ, ਡੀਲਰ ਬਹੁਤ ਜ਼ਿਆਦਾ ਨੇ, ਫਿਰ ਕਈ ਵਾਰ ਆਪਾਂ ਚੀਜ਼ ਮੰਗਾ ਲੈਂਦੇ ਹਾਂ, ਫਿਰ ਪੂਰੇ ਸਾਨੂੰ ਥੋੜ੍ਹੀ ਰੱਖਣ ਦੀ ਵੀ ਦਿੱਕਤ ਹੈ, ਕਿਉਂਕਿ ਆਪਣਾ ਸਮਾਨ ਸਾਰਾ ਬਾਹਰੇ ਖੜ੍ਹਦਾ। ਕਸਟਮਰ ਕੇਅਰ ਦਾ ਇਹ ਵੀ ਨੋਟ ਕਰ ਲਓ, ਪਚਾਨਵੇਂ ਨੌ ਸੌ ਚੌਂਤੀ ਪਚਾਨਵੇਂ ਤਿੰਨ ਸੌ ਇਕਤਾਲੀ, ਠੀਕ ਹੈ ਜੀ। ਕੋਈ ਵੀ ਇਹਦੇ ਬਾਰੇ ਕਿਸੇ ਹੋਰ ਪ੍ਰੋਡਕਟ ਬਾਰੇ ਵੀ ਜਾਣਕਾਰੀ ਤੁਸੀਂ ਲੈਣੀ ਹੈ, ਕੁਛ ਵੀ ਪਤਾ ਕਰਨਾ ਤਾਂ ਤੁਸੀਂ ਸਿੱਧੀ ਗੱਲਬਾਤ ਵੀ ਕਰ ਸਕਦੇ ਇਹਨਾਂ ਦੇ ਨਾਲ, ਠੀਕ ਆ। ਇੱਧਰ ਆਹ ਫੱਟਾ ਬਾਈ ਇਹਨਾਂ ਨੇ ਵਾਈਟ ਰੰਗ ਦਾ ਲਾਇਆ ਹੋਇਆ, ਆਹ ਟਾਪਾ, ਠੀਕ ਹੈ ਜੀ। ਅਤੇ ਆਹ ਇੱਧਰ ਬਾਈ ਆਹ ਨੂੰ ਪਿੰਨ ਪਾਈ ਹੋਈ ਆ, ਇੱਧਰ ਪਿੰਨ ਹੈ।
ਪਿੰਨ ਨਹੀਂ ਹੈ, ਦੂਆ ਹੀ ਹੁੰਦਾ
ਅਤੇ ਇਹਦਾ ਜਿਹੜਾ ਬਾਈ ਇੱਧਰ ਵੀ ਫਰਕ ਹੁੰਦਾ, ਜਿਹੜਾ ਜਿਹੜਾ ਗੇਅਰ ਆਉਂਦੇ ਨੇ ਇੱਧਰ ਰੋਟਾਵੇਟਰ ਦੇ ਨਾਲੋਂ, ਇਹਦੇ ਵਿੱਚ ਗਰਾਰੀਆਂ ਦਾ ਫਰਕ ਹੁੰਦਾ ਬਾਈ।
ਸਪਰਿੰਗ ਵਾਲਾ ਇਹ।
ਇਹਦੇ ਵਿੱਚ ਗਰਾਰੀਆਂ ਰੋਟਾਵੇਟਰ ਨਾਲ ਥੋੜ੍ਹੀਆਂ ਹੈਵੀ ਕੁਆਲਿਟੀ ਦੀਆਂ ਆਉਂਦੀਆਂ, ਠੀਕ ਹੈ ਜੀ। ਅਤੇ ਬਾਕੀ ਤਾਂ ਰੋਟਾਵੇਟਰ ਹੈ ਸੇਮ ਜਸ਼ਨ ਬਾਈ ਇਹ, ਬਾਕੀ ਤਾਂ ਸੇਮ ਰੋਟਾਵੇਟਰ ਹੈ ਬਾਈ।
ਹਾਂ ਹਾਂ, ਬਾਕੀ ਖੁੱਲ ਵੀ ਜਾਂਦਾ, ਬਣ ਵੀ ਜਾਂਦਾ ਰੋਟਾਵੇਟਰ ਇਹ।
ਹਾਂ ਹਾਂ, ਫੱਟਾ ਲੱਗ ਜਾਂਦਾ ਇਹਨੂੰ ਤਕਰੀਬਨ, ਫੱਟਾ ਹੋਊਗਾ ਮੇਰੇ ਹਿਸਾਬ ਨਾਲ ਦਸ ਬਾਰਾਂ ਹਜ਼ਾਰ ਦਾ।
ਤਵੀਆਂ ਦਾ ਵੀ ਫਰਕ ਹੈ ਇਹਨੂੰ।
ਖੋਲ੍ਹਣਾ ਬਹੁਤ ਸੌਖਾ ਬਾਈ ਇਹ, ਜੇ ਖੋਲ੍ਹਣਾ ਨਾ ਖੋਲ੍ਹਣਾ ਬਹੁਤ ਸੌਖਾ, ਯਾਨੀ ਕਿ ਆਪਾਂ ਰੋਟਾਵੇਟਰ ਦਾ ਕੰਮ ਵੀ ਵਧੀਆ ਲੈ ਸਕਦੇ ਇਹਦੇ ਨਾਲ।
ਹਾਂ, ਜਮੀ ਸੌਖਾ ਵਾ। ਚਾਰ ਚਾਰ ਨਾਟ ਆ ਬਸ।
ਹਾਂਜੀ ਹਾਂ। ਬਾਕੀ ਹਜੇ ਮੇਰੇ ਹਿਸਾਬ ਨਾਲ ਇੱਕੋ ਇੱਕੋ ਵਾਰ ਨਿਕਲੀ ਸਬਸਿਡੀ, ਦੋ ਤਿੰਨ ਲਿਸਟਾਂ ਹੋਰ ਆਉਣਗੀਆਂ ਹਨਾ।
ਆਉਣੀਆਂ ਦੋ।
ਹਾਂ, ਦੋ ਤਿੰਨ ਲਿਸਟਾਂ ਬਾਈ ਹੋਰ ਨਿਕਲਣਗੀਆਂ ਤੇ ਜਿੱਦਾਂ ਵੀ ਹੋਈ ਆਪਾਂ ਗੱਲਬਾਤ ਦੱਸਾਂਗੇ ਜਿਹਦੀ ਆਈ। ਵੈਸੇ ਤਾਂ ਬਾਈ ਦੱਸਣ ਦੀ ਲੋੜ ਹੀ ਨਹੀਂ ਹੁੰਦੀ, ਜੇ ਲਿਸਟ ਆਈ ਦੂਏ ਦਿਨ ਫੋਨ ਦੇ ਅਗਲੇ ਨੂੰ ਫੋਨ ਤੇ ਫੋਨ ਚਲੇ ਜਾਂਦਾ, ਹਨਾ। ਤੇ ਬਾਕੀ ਚਲੋ ਬਾਈ ਤੁਸੀਂ ਲੈਣਾ ਜਿਹੜਾ ਤੁਹਾਨੂੰ ਵਧੀਆ ਲੱਗਦਾ, ਠੀਕ ਨਹੀਂ? ਆਪਣਾ ਫਰਜ਼ ਹੈ ਦੱਸਣਾ, ਗਾਹਕ ਨੂੰ ਸਮਝਾਉਣਾ। ਤੇ ਬ੍ਰਾਂਡ ਸਾਰੇ ਹੀ ਵਧੀਆ ਨੇ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਸਾਰੇ ਕੋਈ ਵੀ ਕੰਪਨੀ ਬਣਾਉਂਦੀ ਆਪਣੀ ਆਣ 'ਚ, ਸਾਰੇ ਮਤਲਬ ਕਿ ਹਰੇਕ ਵਧੀਆ ਬਣਾਉਂਦੀ ਹੈ, ਬੈਸਟ ਬਣਾਉਂਦੀ ਹੈ, ਠੀਕ ਹੈ ਜੀ। ਬਾਕੀ ਤੁਹਾਨੂੰ ਜਿਹੜਾ ਵਧੀਆ ਲੱਗਦਾ, ਬੈਸਟ ਲੱਗਦਾ, ਤੁਸੀਂ ਉਹੀ ਲਓ। ਤੇ ਕਿਸੇ ਨੇ ਹੋਰ ਕੋਈ ਜਾਣਕਾਰੀ ਲੈਣੀ ਹੋਈ ਬਾਈ ਤਾਂ ਆਪਣਾ ਫੋਨ ਨੰਬਰ ਹੈ ਜੀ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਇਹ ਨੰਬਰ ਤੇ ਲੈ ਸਕਦਾ। ਬਾਕੀ ਰੋਟਾਵੇਟਰ ਵੀ ਆਪਣੇ ਕੋਲ ਸੱਤ ਫੁੱਟੇ, ਅੱਠ ਫੁੱਟੇ ਸਾਰੇ ਖੜੇ ਨੇ ਜੀ, ਠੀਕ ਹੈ।
ਸੱਤ ਅੱਠ ਨੌ
ਜੇ ਰੋਟਾਵੇਟਰ ਲੈਣਾ ਹੁੰਦਾ ਤਾਂ ਰੋਟਾਵੇਟਰ ਵੀ ਲੈ ਸਕਦੇ ਆ ਜੀ। ਇਹਦਾ ਜਿਹੜਾ ਆਪਣਾ ਅੱਠ ਫੁੱਟੇ ਦਾ ਰੇਟ ਹੈ ਜੀ ਉਹ ਹੈਗਾ ਇੱਕ ਲੱਖ ਪੱਚੀ ਹਜ਼ਾਰ, ਜਿਹੜਾ ਸੱਤ ਫੁੱਟੇ ਰੇਟ ਆ ਉਹ ਹੈਗਾ ਇੱਕ ਲੱਖ ਵੀਹ ਹਜ਼ਾਰ ਰੁਪਈਆ, ਠੀਕ ਹੈ ਜੀ। ਤੇ ਬਾਕੀ ਮਾੜਾ ਮੋਟਾ ਜੋ ਵੀ ਹੈਗਾ ਮੌਕੇ ਤੇ ਬਾਈ ਹੋ ਜਾਂਦਾ। ਪਹਿਲਾਂ ਆਪਾਂ ਰੇਟ ਦੱਸਦੇ ਨਹੀਂ ਤੇ ਬਹੁਤ ਬੰਦੇ ਥੱਲੇ ਕਮੈਂਟ ਕਰੀ ਗਏ ਬਾਈ ਤੁਸੀਂ ਰੇਟ ਨਹੀਂ ਦੱਸਦੇ, ਵੀਡੀਓ ਪਾ ਦਿੰਦੇ ਆ, ਤਾਂ ਕਰਕੇ ਰੇਟ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਬਾਈ ਰੇਟ ਦੱਸਣ 'ਚ, ਠੀਕ ਆ। ਤੇ ਜਿਹੜਾ ਬਾਕੀ ਮਾੜਾ ਮੋਟਾ ਰੇਟ ਆ ਉਹ ਮੌਕੇ ਤੇ ਹੋ ਜਾਊਗਾ ਵੱਧ ਘੱਟ। ਰੋਟਾਵੇਟਰ ਦੇ ਵਿੱਚ ਬਾਈ ਰੇਟ ਦਾ ਮਾੜਾ ਮੋਟਾ ਹੀ ਫਰਕ ਹੁੰਦਾ, ਬਹੁਤਾ ਜ਼ਿਆਦਾ ਆਪਾਂ ਰੇਟ ਵੱਧ ਮੰਗ ਨਹੀਂ ਸਕਦੇ ਕਿਉਂਕਿ ਕੰਪੀਟੀਸ਼ਨ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਆ, ਠੀਕ ਹੈ ਜੀ। ਮਾੜਾ ਮੋਟਾ ਚਲੋ ਜਿੰਨਾ ਵੀ ਹੁੰਦਾ ਹਜ਼ਾਰ ਦੋ ਹਜ਼ਾਰ ਦਾ ਰੇਟ ਦਾ ਫਰਕ ਹੁੰਦਾ, ਜ਼ਿਆਦਾ ਨਹੀਂ ਫਰਕ ਹੁੰਦਾ ਹੈਗਾ ਜੀ, ਕਿਉਂਕਿ ਇਹਦੇ ਵਿੱਚੋਂ ਸਾਰੀ ਮਾੜੀ ਮੋਟੀ ਗੇਮ ਹੈ, ਕੋਈ ਬਹੁਤੀ ਬੜੀ ਗੇਮ ਨਹੀਂ ਹੁੰਦੀ ਇਹਦੇ 'ਚ, ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਵੀ ਇੱਕ ਆਇਆ ਚਾਰ ਸੌ ਪਝੱਤਰ, ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਟਰੈਕਟਰ ਥੋੜ੍ਹਾ ਧੋਣੇ ਵਾਲਾ, ਠੀਕ ਹੈ ਜੀ।
ਡੀ I.
ਕੱਲ੍ਹ ਦੀ ਵੀਡੀਓ ਤੁਹਾਨੂੰ ਦਿਖਾ ਦਾਂਗੇ ਟਰੈਕਟਰ ਉਹ। ਜੇ ਕਿਸੇ ਨੇ ਚਾਰ ਸੌ ਪਝੱਤਰ ਲੈਣਾ ਹੋਇਆ ਤਾਂ ਆਪਣੇ ਨਾਲ ਗੱਲਬਾਤ ਕਰ ਲਿਓ ਬਾਈ, ਠੀਕ ਹੈ ਜੀ। ਤੇ ਟੋਟਲੀ ਸਾਰੇ ਮਾਡਲ ਖੜੇ ਆ ਜੀ, ਤੀਹ ਪਚਵੰਜਾ, ਪੰਜਾਹ ਐਚ ਪੀ, ਸੱਠ ਐਚ ਪੀ, ਠੀਕ ਹੈ ਜੀ। ਕਿਸੇ ਨੇ ਵੀ ਇੰਡੋ ਫਾਰਮ ਲੈਣਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਤੇ ਪੂਰੇ ਵਧੀਆ ਟਰੈਕਟਰ ਹੈ ਬਾਈ, ਮਹਾਰਾਜ ਦੀ ਕਿਰਪਾ ਨਾਲ ਪਿਛਲੇ ਮਹੀਨੇ ਵਧੀਆ ਟਰੈਕਟਰ ਵਿਕੇ ਨੇ, ਇਸ ਮਹੀਨੇ ਵੀ ਬਾਈ ਆਪਣੇ ਕੋਲ ਨੂੰ ਉਮੀਦ ਹੈਗੀ ਆ ਟਰੈਕਟਰ ਵਿਕਣਗੇ ਜੀ। ਤੇ ਹੁਣ ਥੋੜ੍ਹਾ ਜਿਹਾ ਬਾਈ ਜਿਹੜਾ ਜ਼ਿਮੀਂਦਾਰ ਆ ਉਹ ਥੋੜ੍ਹਾ ਜਿਹਾ ਕੱਦੂ ਕੁੱਦੂ ਦੇ ਵਿੱਚ ਥੋੜ੍ਹਾ ਜਿਹਾ ਬਿਜੀ ਹੋ ਗਿਆ, ਤੇ ਜੁਲਾਈ ਮਹੀਨਾ ਥੋੜ੍ਹਾ ਕੰਮ ਥੋੜ੍ਹਾ ਠੀਕ ਠਾਕ ਹੀ ਰਹਿੰਦਾ। ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ, ਸਾਰੇ ਵੀਰਾਂ ਦਾ ਧੰਨਵਾਦ।